ਗੁਰਦੁਆਰਾ ਜੀ ਆਹ ਸਾਹਮਣੇ ਦੇਖੋ ਜੀ, ਆਹ ਇਮਾਮ ਸਾਹਿਬ ਦਾ ਕਿਤੇ ਘਰ ਹੈ ਨਾ, ਹਾਂਜੀ। ਆਹ ਸਾਹਮਣੇ ਬੋਹੜ ਦੇ ਦਰਖਤ ਦੇ ਪਰਲੇ ਸਾਈਡ ਤੇ, ਇੱਥੇ ਹੁੰਦਾ ਸੀ ਗੁਰਦੁਆਰਾ।
ਇਹ ਵੇਖੋ ਜੀ, ਖੂਹ ਵਾਲੇ ਚੌਕ ਤੋਂ ਇਹ ਬੋਹੜ ਦਾ ਦਰਖਤ ਤੇ ਇਹਦੇ ਨਾਲ ਹੀ ਇਹ ਉਹ ਜਗ੍ਹਾ ਸੀ ਜਿੱਥੇ ਗੁਰਦੁਆਰਾ ਸਾਹਿਬ ਹੋਇਆ ਕਰਦਾ ਸੀ। ਤੇ ਜਿਵੇਂ ਕਿ ਬਜ਼ੁਰਗਾਂ ਨੇ ਦੱਸਿਆ ਕਿ ਜਦੋਂ ਇੱਥੇ ਮਹਾਜਰ ਆਏ ਤੇ ਇਹਨੂੰ ਕੁੜੀਆਂ ਦਾ ਸਕੂਲ ਬਣਾ ਦਿੱਤਾ ਗਿਆ ਸੀ ਤੇ ਹੁਣ ਮਸਜਿਦ ਦੇ ਇਮਾਮ ਸਾਹਿਬ ਨੂੰ ਇਹ ਰਿਹਾਇਸ਼ ਦਿੱਤੀ ਹੈ।
ਕਹਿੰਦੇ ਜੀ ਕਿਹੜੇ ਸਿੱਖ ਦੋ ਤਿੰਨ ਆਏ ਸੀਗੇ ਜੀ, ਕਿੱਥੋਂ ਆਏ ਸੀਗੇ ਉਹ?
ਇੰਗਲੈਂਡ ਚੋਂ ਮਿਲੇ ਆ, ਸਾਰੇ ਮਿਲੇ, ਸਾਰੇ ਚੱਕ ਦਾ ਰਾਊਂਡ ਕਰਾਇਆ, ਹਰ ਚੀਜ਼ ਦੇ ਬਾਰੇ ਉਹਨਾਂ ਨੇ ਦਰਿਆਫਤ ਕੀਤਾ।
ਅੱਛਾ।
ਬਲਕਿ ਜਾਣ ਲੱਗੇ 30,000 ਰੁਪਇਆ ਮਸਜਿਦ ਨੂੰ ਵੀ ਦੇ ਕੇ ਆਏ ਆ।
ਸਹੀ, ਮਸਜਿਦ ਨੂੰ ਚੰਦਾ ਦੇ ਕੇ ਗਏ।
ਹਾਂਜੀ।
ਸਹੀ।
ਮਸਜਿਦ ਤਮੀਰ ਹੋ ਰਹੀ ਸੀ ਨਾ।
ਠੀਕ, ਠੀਕ, ਠੀਕ।
ਤੇ ਉਹਨਾਂ ਨੂੰ ਬਕਾਇਦਾ ਚੰਦਾ ਦੇ ਗਏ 30,000 ਰੁਪਇਆ। ਇੱਥੇ ਪਹਿਲੇ ਖੂਹ ਹੁੰਦਾ ਸੀ ਜੀ, ਠੀਕ ਆ, ਇੱਥੇ ਟੈਂਕੀ ਬਣੀ ਹੁੰਦੀ ਸੀਗੀ, ਉਹ ਕਿੱਦਾਂ ਨੀ ਟਿੰਡਾਂ ਪਾਣੀ ਉਹ ਗੇੜਦੀਆਂ ਸੀ ਤੇ ਇੱਥੇ ਫੇਰ ਐਂ ਹੌਦੀ ਬਣੀ ਸੀ, ਉਹਦੇ ਨਾਲ ਟੂਟੀਆਂ ਲੱਗੀਆਂ ਸੀ। ਉਹ ਦੋ ਤੇ ਸਾਰੇ ਲੋਕ ਪਾਣੀ ਇੱਥੋਂ ਨਾ ਫੇਰ ਭਰ ਕੇ ਲਿਜਾਂਦੇ ਸੀ ਘਰਾਂ ਨੂੰ। ਨਲਕੇ ਨਹੀਂ ਹੁੰਦੇ ਸੀ, ਕੋਈ ਵਸਾਇਲ ਨਹੀਂ ਸੀਗੇ। ਇੱਕ ਖੂਹ ਇੱਥੇ ਸੀ ਤੇ ਇੱਕ ਅਗਲੇ, ਇੱਕ ਹਾਈ ਸਕੂਲ ਸੀ ਖੂਹ। ਇਹ ਦੋ ਖੂਹ ਸੀ ਪੂਰੇ ਪੁਰਾਣੇ।
ਇਹ ਹੈ ਜੀ ਪਿੰਡ ਤੋਂ ਥੋੜ੍ਹਾ ਜਿਹਾ ਬਾਹਰ ਬਾਹਰ ਸਕੂਲ, ਜਿਹੜਾ ਕਿ ਰੋਡਾ ਸਿੰਘ ਜੀ ਨੇ 1933 ਵਿੱਚ ਸ਼ੁਰੂ ਕਰਵਾਇਆ ਤੇ 1938 ਦੇ ਵਿੱਚ ਇਹਦੀ ਸਾਰੀ ਤਮੀਰ ਮੁਕੰਮਲ ਹੋਈ। ਹੋਈ ਦੇਸ ਪੰਜਾਬ ਦੀ ਵੰਡ ਤੋਂ ਪਹਿਲਾਂ ਆਲੇ ਦੁਆਲੇ ਵਾਲੇ ਜਿੰਨੇ ਵੀ ਪਿੰਡ ਨੇ, ਕਿਸੇ ਪਿੰਡ 'ਚ ਵੀ ਸਕੂਲ ਨਹੀਂ ਹੋਇਆ ਕਰਦਾ ਸੀ। ਇਹੀ ਸਭ ਤੋਂ ਪਹਿਲਾ ਸਕੂਲ ਇੱਥੇ ਬਣਾਇਆ ਗਿਆ। ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਤੇ। ਮੈਂ ਸ਼ਹਿਜ਼ੇਬ ਅਲੀ, Jeevay Sanjha Punjab ਦੇ ਸ਼ੋਅ ਤਾਂਘ ਪੁਰਾਣੇ ਪਿੰਡ ਦੇ ਵਿੱਚ ਆਪ ਸਭ ਨੂੰ ਜੀ ਆਇਆਂ ਨੂੰ ਆਖਦੇ ਹਾਂ। ਤੇ ਜਿਵੇਂ ਕਿ ਤੁਹਾਨੂੰ ਪਤਾ, ਅਸੀਂ ਚੜ੍ਹਦੇ ਤੋਂ ਲਹਿੰਦੇ ਤੇ ਲਹਿੰਦੇ ਤੋਂ ਚੜ੍ਹਦੇ ਪੰਜਾਬ ਪ੍ਰਵਾਸ ਕਰਕੇ ਗਏ ਪੰਜਾਬੀਆਂ ਨੂੰ ਉਹਨਾਂ ਦੇ ਪਿੰਡ ਅਤੇ ਘਰ ਦਿਖਾਉਂਦੇ ਹਾਂ। ਉਸੇ ਹੀ ਲੜੀ ਦੇ ਵਿੱਚ ਅੱਜ ਅਸੀਂ ਮੌਜੂਦ ਹਾਂ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਵਿਹਾੜੀ ਦੀ ਤਹਿਸੀਲ ਬੂਰੇਵਾਲਾ ਦੇ ਪਿੰਡ ਚੱਕ ਨੰਬਰ 269 EB। ਹੋਈ ਦੇਸ ਪੰਜਾਬ ਦੀ ਵੰਡ ਤੋਂ ਪਹਿਲਾਂ ਇਹ ਪਿੰਡ ਸਿੱਖ ਸਰਦਾਰਾਂ ਦੀ ਵੱਡੀ ਤਾਦਾਦ ਦਾ ਪਿੰਡ ਸੀ ਤੇ ਕੁਝ ਚੰਦ ਘਰ ਹੀ ਇੱਥੇ ਮੁਸਲਮਾਨਾਂ ਦੇ ਸਨ। ਤੇ ਇਸ ਪਿੰਡ ਦੇ ਜ਼ੈਲਦਾਰ ਸੀ ਰੋਡਾ ਸਿੰਘ ਜੀ। ਤੇ ਅੱਜ ਆਪਾਂ ਉਹਨਾਂ ਦਾ ਪਿੰਡ ਵਿਖਾਵਾਂਗੇ, ਇੱਥੋਂ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ, ਜਾਣਕਾਰੀ ਲਵਾਂਗੇ ਇਸ ਪਿੰਡ ਬਾਰੇ। ਪਿੰਡ ਚੱਕ ਨੰਬਰ 269 EB, ਜੋ ਕਿ ਜ਼ਿਲ੍ਹਾ ਵਿਹਾੜੀ ਤੋਂ 52 ਤੇ ਤਹਿਸੀਲ ਬੂਰੇਵਾਲਾ ਤੋਂ 11 ਮੀਲ ਦੇ ਪੰਧ ਤੇ ਹੈ। ਇਹ ਪਿੰਡ ਦੇ ਜ਼ੈਲਦਾਰ ਸੀ ਸਰਦਾਰ ਰੋਡਾ ਸਿੰਘ, ਜਿਹੜੇ ਕਿ ਇਸ ਇਲਾਕੇ ਦੇ ਮੰਨੇ ਤੰਨੇ ਜ਼ੈਲਦਾਰ ਸੀ। ਇਸ ਪਿੰਡ ਦੇ ਵਿੱਚ 1933 ਵਿੱਚ ਬਣਾਇਆ ਗਿਆ ਸਕੂਲ, ਉਹ ਵੀ ਉਹਨਾਂ ਨੇ ਹੀ ਇਸ ਸਾਰੇ ਪਿੰਡਾਂ ਚੋਂ ਪਹਿਲਾ ਸਕੂਲ ਤਮੀਰ ਕੀਤਾ, ਜਿਹੜਾ ਕਿ ਰੋਡਾ ਸਿੰਘ ਜੀ ਨੇ ਹੀ ਬਣਵਾਇਆ ਸੀ। ਤੇ ਚੱਲਨੇ ਆਂ ਪਿੰਡ ਤੇ ਕਰਨੇ ਆਂ ਬਜ਼ੁਰਗਾਂ ਨਾਲ ਗੱਲਬਾਤ।
السلام علیکم بابا جی۔ السلام علیکم۔
السلام علیکم کہندے جی۔
کی حال چال ہے جی؟ الحمدللہ۔ نام کی بابا جی؟
منظور احمد۔
والد صاحب دا نام جی؟
سردار علی۔
دادا جی دا؟
سردار علی۔
سردار علی۔
تے دادا جی دا؟
دادا جی دا ناں جی؟
نظام دین۔
نظام دین۔
صحیح۔ تے ایہہ ایتھوں دے رہن والے کہ مہاجر ہو کے آئے بابا جی؟
مہاجر۔
مہاجر ہو کے آئے سی۔
تے کیہڑا پنڈ آ اپنا پہلے 269 EB، ایہہ پہلے کچا سی، پکا سی، کی ترتیب سی ایہدی؟
کچا سی، تقریباً سارا کچا سی۔
کوئی پکے گھر وی ہیگے سی؟
مشکل اک دو بیٹھکاں سیگیاں۔
ایہہ مسلماناں دا پنڈ ہی سی؟
سکھاں دا۔
سکھاں دا پنڈ سی۔ ٹھیک۔ تے کدی کوئی نام سنن چ آیا بابا جی اوہناں دا؟
کہندے کوئی سکھ ایسا سی جیہڑا ایتھے لمبڑدار سی یا کوئی ایسا بندہ سی جیہڑا چودھری سیگا؟
کسے دا نام سنیا؟
سننے چ آیا کہ اوہدا آہ ناں سیگا، آہ گل سی، آہ بات سی۔
روڈا سنگھ۔
روڈا سنگھ۔ صحیح۔ ایہہ نمبردار سی ایتھوں دا؟
چودھری۔
اچھا جی، چودھری۔
ذیلدار سیگا۔
کوئی دسنا؟
گیٹ لایا سی۔
اچھا۔
اوہنوں ایس رخ نوں کیتا۔
صحیح۔
ایتھے اوہناں دی آ بیٹھک سی۔
ٹھیک۔
نمبردار۔
صحیح، روڈے سنگھ دی۔
ہاں۔
ٹھیک، ٹھیک۔
یعنی دو سیگے نا لمبردار۔
اچھا، اچھا۔
اک اودھر روڈے سنگھ سی۔
صحیح۔
یا اودھر ہو جے ایدھر۔
ٹھیک۔ ایتھے مطلب ہیگا نمبردار دا ڈیرا، دو نمبرداریاں سی۔
دو لمبردار ہن وی ہے۔
ٹھیک، ٹھیک، ٹھیک۔ وی اک ڈیرا ایتھے ہوندا سی۔
ہاں۔
صحیح۔ تے کنی کو دیر ہوئی ہوئے گی بابا جی ڈیرا ختم ہوئے نوں؟
ڈیرا مر گیا پٹواری۔
صحیح۔
ایتھے دا ساڈا علی محمد۔
صحیح۔
مڑ کے اوہدا بیٹا آ گیا نیاز خاں، فوج چوں پنشن، اوہ وی فوت ہو گیا۔ فیر اوہدا منڈا سیگا جاوید لمبڑدار، اوہ ہن لاہور رہندا، اوہ وی ڈھلا مسا۔
صحیح۔
اوہنے اگانہہ کسے نوں ہتھیں مہر دے گیا، اوتھے لکھا گیا۔
صحیح، صحیح، صحیح۔
میرے توں بعد سعید نمبردار۔
ہاں جی، ہاں جی۔
اوہ ہیگا وی لمبڑاں دا منڈا۔
ٹھیک، ٹھیک۔
منگرا آ۔ اوہنوں دے گیا عارضی۔ ہاں۔
ٹھیک۔ سی کہ ایہہ وی
ایہہ کیہڑے اپنے استاد جی، کیہڑے پنڈ آسے پاسے لگدے سیگے؟ کداں 287 ہو گیا، 85 ہو گیا، 301 ہو گیا، 305 ہو گیا، 299 ਹੋ ਗਿਆ, 265 ਹੋ ਗਿਆ, 267 ਹੋ ਗਿਆ۔ ایہہ سارے مسلماناں دے سی کہ ایہہ وی سکھاں دے سی جی؟
سکھاں دے سی۔
سارے پنڈ
سارے پنڈ سکھاں دے سی جی۔
ٹھیک، ٹھیک۔
کہندے جی کدوں ایہہ ਪਾਕਿਸਤਾਨ ਹਿੰਦੁਸਤਾਨ ਦੀ ਤਕਸੀਮ ਹੋ ਗਈ ਸਨ 1947 'ਚ, ਉਹ ਤੋਂ ਬਾਅਦ ਕੋਈ ਸਿੱਖ ਆਇਆ ਇੱਧਰ ਨੂੰ ਪਿੰਡ ਦੇਖਣ?
دو تن آئے آ۔
ਦੋ ਤਿੰਨ ਬੰਦੇ ਆਏ ਆ ਜੀ।
صحیح، صحیح، صحیح۔
اوہناں ਦੇ ਕੋਲ اوہ ਲੰਬੜਦਾਰਾਂ ਦਾ ਅਹਾਤਾ ਸੀਗਾ।
ٹھیک۔
ਕਿੱਥੇ ਜਿਵੇਂ ਲੰਬੜਦਾਰ ਆ, اوہ اوہناں دا ਘਰ ਸੀ ਤੇ اک ਸਿੱਖ ਇੱਥੇ ਰਹਿੰਦਾ ਗਿਆ، ਕਿੱਥੇ ਇਮਾਮ ਸਾਹਿਬ ਦਾ ਘਰ ਆ ਗੁਰਦੁਆਰਾ। اوہ ਕਹਿੰਦਾ ਜੀ ਕਦੋਂ ਤੁਸੀਂ ਇੱਥੇ ਆਏ ਆ ਹਿਜਰਤ ਕਰਕੇ ਹਿੰਦੁਸਤਾਨ ਚੋਂ ਪਾਕਿਸਤਾਨ ਆਏ ਆ ਸਨ 1947 'ਚ, ਕੋਈ ਮਸਜਿਦ ਸੀਗੀ ਜੀ?
مسجد گردوارہ سی، مسجد کوئی نہیں سی۔
نہیں ਜੀ، ਉਦੋਂ ਗੁਰਦੁਆਰਾ ਹੀ ਸੀਗਾ۔ ਕਿੱਥੇ ਆ ਸਾਹਮਣੇ ਇਮਾਮ ਸਾਹਿਬ ਦਾ ਘਰ ਆ, ਮਸਜਿਦ ਕੋਈ ਨਹੀਂ ਸੀ।
تے پہلی مسجد کتھے بنی فیر اپنے پنڈ دی؟
ਪਹਿਲੀ ਮਸਜਿਦ ਪਿੰਡ ਦੀ ਆ ਚੌਂਕ ਦੇ ਵਿੱਚ।
ٹھیک۔
ਜਾਮਿਆ ਅਬੂ ਬਕਰ
ایہہ شہید کر کے دوبارہ بنا رہے آ۔
تے ایہہ بابا جی، ਗੁਰਦੁਆਰਾ جیہڑا بنیا سی، اوہ کچا سی کہ پکا؟
گردوارہ پکا سی۔
پکا سی۔
پکا ਸੀ ਜੀ۔ ਆਹ ਡਾਟ ਲੱਗੇ ਹੋਏ ਹਲੇ ਉਦਾਂ ਵੀ, ਇੱਥੇ ਡਾਟ ਸੀਗਾ। ٹھیک۔ ਤੇ ਉਸੇ ਤਰਤੀਬ ਨਾਲ ਖੜ੍ਹੇ ਮਕਾਨ۔
صحیح۔
ਕਹਿੰਦੇ ਜੀ ਕਿਹੜੇ ਸਿੱਖ ਦੋ ਤਿੰਨ ਆਏ ਸੀਗੇ ਇੱਥੇ ਆਪਣਾ ਪਿੰਡ 'ਚ 269 EB 'ਚ, ਤੁਹਾਡੀ ਕਿਸੇ ਨਾਲ ਮੁਲਾਕਾਤ ਹੋਈ, ਕਿਸੇ ਨੂੰ ਮਿਲੇ ਆ?
ہاں، ملے آ۔
ਜੀ, ਕਿੱਥੋਂ ਆਏ ਸੀਗੇ ਉਹ?
انگلینڈ چوں۔
اچھا، ملے سی آ کے فیر؟
ہاں، ملے آ، سارے ملے، سارے چک the round کرایا، ہر چیز دے بارے اوہناں نے دریافت کیتا۔
اچھا، صحیح۔
بلکہ جان لگے 30,000 روپیہ مسجد نوں وی دے کے آئے اوہ۔
صحیح، مسجد نوں چندہ دے کے گئے۔
ہاں جی۔
صحیح۔
ਮਸਜਿਦ ਤਾਮੀਰ ਹੋ ਰਹੀ ਸੀ ਨਾ۔
ٹھیک، ٹھیک، ٹھیک۔
اوہناں ਨੂੰ ਬਕਾਇਦਾ ਚੰਦਾ ਦੇ ਗਏ 30,000 ਰੁਪਇਆ। ਇੱਥੇ ਪਹਿਲੇ ਖੂਹ ਹੁੰਦਾ ਸੀ ਜੀ, ਠੀਕ ਆ, ਇੱਥੇ ਟੈਂਕੀ ਬਣੀ ਹੁੰਦੀ ਸੀਗੀ, ਉਹ ਕਿੱਦਾਂ ਨਹੀਂ ਟਿੰਡਾਂ ਪਾਣੀ ਉਹ ਗੇੜਦੀਆਂ ਸੀ ਤੇ ਇੱਥੇ ਫੇਰ ਐਂ ਹੌਦੀ ਬਣੀ ਸੀ, ਉਹਦੇ ਨਾਲ ਟੂਟੀਆਂ ਲੱਗੀਆਂ ਸੀ। ਉਹ ਦੋ ਤੇ ਸਾਰੇ ਲੋਕ ਪਾਣੀ ਇੱਥੋਂ ਨਾ ਫੇਰ ਭਰ ਕੇ ਲੈ ਜਾਂਦੇ ਸੀ ਘਰਾਂ ਨੂੰ, ਨਲਕੇ ਨਹੀਂ ਹੁੰਦੇ ਸੀ, ਕੋਈ ਵਸਾਇਲ ਨਹੀਂ ਸੀਗੇ। اک ਖੂਹ ਇੱਥੇ ਸੀ ਤੇ اک ਅਗਲੇ اک ਹਾਈ ਸਕੂਲ ਸੀ ਖੂਹ। ਇਹ ਦੋ ਖੂਹ ਸੀ ਪੂਰੇ ਪੁਰਾਣੇ।
ٹھیک، تے جیہڑے بابا جی کہہ رہے سی کہ پہلی مسیت جیہڑی بنی اپنے پنڈ؟
پہلی مسیت آ ਮਸਜਿਦ ਸਦੀਕ ਅਕਬਰ۔
ٹھیک۔
ایہہ دوبارہ اک واری اودوں بنائی سی جدوں سن 47 توں بعد، فیر دوبارہ نیویں ہو گئی۔ آہ دوبارہ ہن ایہدی ماشاءاللہ دوبارہ نا شہید کر کے نویں بن رہی آ۔ آہ کم چل رہیا جی ہلے، دیکھ لو۔
تے جیویں کہ بزرگاں نے دسیا، کچھ عرصہ پہلے اک دادا تے دو پوترے پنڈ ویکھن آئے سی۔ تے جدوں اوہ ایتھے آئے، اودوں اس مسجد دا کم ہو رہیا سی تے اوہناں نے وی فیر اس مسجد واسطے 30,000 روپیہ اس مسجد نوں چندہ دتا۔ گردوارہ کتھے ہوندا سی؟
ਗੁਰਦੁਆਰਾ جی آہ ਸਾਹਮਣੇ ਦੇਖੋ ਜੀ، ਆਹ ਇਮਾਮ ਸਾਹਿਬ ਦਾ ਕਿੱਥੇ ਘਰ ਹੈ ਨਾ، ਆਹ ਸਾਹਮਣੇ ਬੋਹੜ ਦੇ ਦਰਖਤ ਦੇ ਪਰਲੇ ਸਾਈਡ ਤੇ ਇੱਥੇ ਹੁੰਦਾ ਸੀ ਗੁਰਦੁਆਰਾ।
ہاں جی۔ ਜਿਵੇਂ ਕਿ ਤੁਹਾਨੂੰ ਭਾਈ ਹੋਰਾਂ ਨੇ ਦੱਸਿਆ ਸੀ, ایہہ کھوہ آ گیا جی، ایہہ آ گیا بوہڑ دا درخت۔ تے ایہدی بیک سائیڈ تے جیہڑا ہن مولوی ਸਾਹਿਬ کول گھر ہے، پہلے ایتھے گردوارہ ਸਾਹਿਬ ہوندا سی۔
ایہہ ویکھو جی، ایہہ کھوہ والے چوک توں ایہہ بوہڑ دا درخت تے ایہدے ਨਾਲ ای ایہہ اوہ جگہ سی جتھے گردوارہ صاحب ہویا کردا سی۔ تے جیویں کہ بزرگاں نے دسیا کہ جدوں ایتھے مہاجر آئے تے ایہنوں کڑیاں دا سکول بنا دتا گیا سی تے ہن مسجد دے امام صاحب نوں ایہہ رہائش دتی اے۔
تے آہ سامنے دیکھو جی، ایہہ گورنمنٹ ہائر سیکنڈری سکول لڑکیاں دا۔
ایہہ بعد چ بنیا؟
ایہہ بعد چ بنیا وا، وقتی طور تے کدوں سن 47 توں بعد عوام ہجرت کر کے آئی نا پاکستان، ایدھرلے اودھر گئے آ۔ پہلے سکول ایتھے سی، جتھے گرودوارا سی، کتھے ہن امام صاحب دا گھر آ، تے اودوں جگہ نہیں سی وقتی طور تے اوہ پنڈ والیاں نے اوہ جگہ دے کے تے فیر لڑکیاں سکول اوتھے بنا دتا وا سامنے۔
جیویں کہ ویر جی ہوراں نے تہانوں دسیا کہ کڑیاں دا سکول پنڈ دے وچ کافی دیر بعد بنیا ہے۔ اس توں پہلے کڑیاں گردوارہ صاحب دے وچ کڑیاں پڑھیا کردیاں سی تے منڈیاں ਦਾ ਸਕੂਲ علیحدہ ਸੀ، جیہڑا کہ 1933 ਦੇ ਵਿੱਚ ਰੋਡਾ ਸਿੰਘ ਜੀ ਨੇ تعمیر ਕਰਨਾ ਸ਼ੁਰੂ ਕੀਤਾ ਤੇ 1938 ਚ ਉਹ ਕੰਪਲੀਟ ਹੋਇਆ। السلام علیکم بابا جی۔
وعلیکم۔
کی حال چال اے؟
ٹھیک ٹھاک۔
نام کی بابا ਜੀ اپنا؟
محمد ارشد۔
محمد ارشد، صحیح۔ تے کیہڑے پنڈ توں آئے بابا ਜੀ پچھوں تسیں؟ پچھوکڑ؟
پگلانیوں۔
ہاں جی؟
پگلانیوں۔
تے ضلع کیہڑا لگدا سی ایہنوں؟
ضلع ایہنوں دوآ ہوشیارپور۔
ٹھیک۔
ہوشیارپور۔
تے اوتھوں فیر ایتھے آ کے بیٹھے 269 ای بی؟
ایتھے آ گئے میں۔
ٹھیک۔ تے بابا ਜੀ، کی سنیا اس پنڈ بارے تسیں، وی ایتھے سکھ رہندے سی، مسلمان رہندے سی، کی سنیا تسیں اپنی حیاتی چ ایتھے لوکاں کولوں؟
سکھ سیگے۔
صحیح۔ ٹھیک، سارے ای سکھ سی ایتھے؟
سارے سکھ سی۔
ٹھیک۔
مسلے سیگے چند بندے۔
اچھا، ہیگے سی۔
اک اوہ مہنگا تیلی۔
ٹھیک۔
اک ایدھر سی۔ ہاں، کرمی دا اوہدا بھرا۔
ٹھیک۔ وی ایہہ مطلب کہ ایتھے پہلے دے رہن والے سی؟
پہلاں دے۔
تن چار گھر ای سی۔
ہاں، دو چار گھر پہلاں دے رہائشی سی۔
صحیح، صحیح، صحیح۔ تے ایہہ سکھاں دے وچوں کیہڑے، کسے سکھ دا نام سنن چ آیا بابا ਜੀ اس پنڈ نال، وی نمبردار، ذیلدار یا کوئی ویسے مشہور سکھ ایتھوں دا؟
ایہہ سنیا تاں سیگا یارا، ہن مینوں یاد نہیں۔
روڈا سنگھ۔
آ روڈا سنگھ آ، سکول وی اوہدا بنایا آ۔
اچھا۔
ہاں۔
روڈے سنگھ دا بنایا؟
روڈے سنگھ دا۔
ٹھیک، ٹھیک، ٹھیک۔ ایہہ ہے جی پنڈ توں تھوڑا جیہا باہر واروں سکول، جیہڑا کہ روڈا سنگھ جی نے 1933 وچ شروع کروایا تے 1938 ਦੇ وچ ایہدی ساری تعمیر مکمل ہوئی۔ دیس پنجاب دی ونڈ توں پہلاں آلے دوالے والے جنے وی پنڈ نیں، کسے پنڈ چ وی سکول نہیں ہویا کردا سی۔ ایہی سب توں پہلا سکول ایتھے بنایا گیا۔
ਨਹੀਂ ਗਏ।
تے بابا جی، کدی کوئی گل سنن چ آئی کہ جدوں 47 ਤੋਂ ਪਹਿਲੇ ਇਕੱਠੇ ਰਹਿੰਦੇ ਰਹੇ ਨੇ، ਕਿ ਲੜਾਈ ਝਗੜਾ ਹੁੰਦਾ ਰਿਹਾ ਮੁਸਲਮਾਨਾਂ ਦਾ ਸਿੱਖਾਂ ਦਾ، ਕਿ ਰਲ ਕੇ ਰਹਿੰਦੇ ਰਹੇ ਨੇ?
ਰਲ ਕੇ ਰਹੇ ਆ।
ਸਹੀ।
ਇਕੱਠੇ ਖਾਂਦੇ ਪੀਂਦੇ ਰਹੇ ਆ।
ਠੀਕ। ਤੇ ਜਿਵੇਂ ਸਾਨੂੰ ਬਾਬਾ ਜੀ ਨੇ ਦੱਸਿਆ ਕਿ ਇੱਥੇ ਆਏ ਵੀ ਸੀ ਪਿੰਡ ਵੇਖਣ, ਜਿਹੜੇ ਇੱਥੋਂ ਗਏ ਨੇ ਸਿੱਖ।
ਹਾਂ।
ਉਹ ਆਏ ਵੀ ਸੀ ਪਿੰਡ ਵੇਖਣ?
ਦੋ ਤਿੰਨ ਦਫਾ ਆਏ ਆ ਇੱਥੇ, 10 ਦਿਨ, ਮਹੀਨਾ ਬਲਕਿ ਰਹਿ ਕੇ ਗਏ ਯੂਸਫ ਦੇ।
ਅੱਛਾ।
ਯੂਸਫ ਖੂਹ ਵਾਲੇ ਦੇ।
ਸਹੀ।
ਬਾਅਦ ਦੇ ਵਿੱਚ ਫੇਰ ਇੱਕ ਬੁੜ੍ਹਾ ਜਿਹਾ ਆਇਆ ਦਾਦਾ।
ਅੱਛਾ।
ਦੋ ਪੋਤੇ ਸੀ।
ਠੀਕ।
ਉਹਨੇ ਕਿਹਾ, ਇੱਕ ਦਫਾ ਕਾਕਾ ਮੈਨੂੰ ਮੇਰੀ ਉਮਰ 'ਚ ਮੇਰਾ ਆਪਣਾ ਪਿੰਡ ਦਿਖਾ ਲਓ।
ਅੱਛਾ।
ਮਸਜਿਦ ਨੂੰ 30,000
ਵੀ 30,000 ਰੁਪਈਆ ਦੇ ਕੇ ਗਿਆ ਉਹ।
ਮਸਜਿਦ ਨੂੰ?
ਹਾਂ।
ਸਹੀ, ਮਤਲਬ ਕਾਫੀ।
ਆਹ ਗੁਰਦੁਆਰਾ ਸੀ ਉਹਨਾਂ ਦਾ, ਜਿੱਥੇ ਆਪਣਾ ਇਮਾਮ ਮਸਜਿਦ ਰਹਿੰਦਾ।
ਅੱਛਾ, ਅੱਛਾ, ਅੱਛਾ। ਸਹੀ। ਇਹ ਕਿਵੇਂ ਦਾ, ਜਿਵੇਂ ਕਮਰੇ ਕੁਮਰੇ ਬਣੇ ਸੀ ਜਾਂ ਜਿਵੇਂ ਆਪਾਂ ਗੁੰਬਦ ਬਣਾਉਂਦੇ ਆਂ, ਉਂਝ ਬਣਿਆ ਸੀ? ਕਿਵੇਂ ਦਾ ਬਣਿਆ ਸੀ ਇਹ?
ਗੁੰਬਦ ਬਣੇ ਸੀ।
ਗੁੰਬਦ ਸੀ।
ਅੱਛਾ।
ਇੱਥੇ ਸੀ ਇੱਕ, ਆਹ ਜਿੱਥੇ ਆਹ ਡਰੰਮ ਆ, ਟੈਂਕੀ ਜਿਹੀ।
ਹਾਂਜੀ।
ਇਹ ਵੀ ਇੱਥੇ ਵੀ ਉਹਨਾਂ ਦਾ ਬਣਿਆ ਸੀ।
ਕੁਛ ਹੈ
ਉਹ ਪਟਵਾਰੀ ਦਾ ਵੀ ਬਣਿਆ ਸੀ। ਇੱਥੇ ਸੀਗਾ ਨਹਿਰੀ ਪਟਵਾਰੀ ਰਹਿੰਦਾ, ਇਹ ਉਹਨਾਂ ਦਾ ਲੰਬੜਦਾਰ ਦਾ ਅਹਾਤਾ ਸੀ ਆਹ ਕਨਾਲ ਦਾ ਇੱਥੇ।
ਠੀਕ, ਠੀਕ, ਠੀਕ। ਰੋਡੇ ਸਿੰਘ ਨੰਬਰਦਾਰ ਸਹੀ, ਸਹੀ, ਸਹੀ।
ਰੋਡੇ ਸਿੰਘ ਦੇ। ਵਿੱਚ ਵਿੱਚ ਸੀਗੇ ਮਕਾਨ ਸੋਹਣੇ।
ਚੰਗੇ ਬੰਦੇ ਸੀ ਸਿੱਖ।
ਹਾਂ।
ਕਿਹੜੀ ਕਿਹੜੀ ਬਰਾਦਰੀ ਬੈਠੀ ਐ ਇਸ ਆਪਣੇ ਪਿੰਡ 'ਚ ਜੀ?
ਰਾਣਾ ਬਰਾਦਰੀ ਜ਼ਿਆਦਾ ਆ।
ਠੀਕ।
ਬਾਕੀ ਬਾਅਦ ਦੇ ਵਿੱਚ ਆਏ ਆ ਕੋਈ ਹਮਾ ਤੁਮਾ। ਹਾਂ।
ਗੁੱਜਰ, ਜੱਟ।
ਹਾਂ, ਗੁੱਜਰ, ਜੱਟ, ਮਾਛੀ, ਯਾਨੀ ਸਾਰੇ ਬਾਅਦ ਚ ਆਏ ਆ। ਇਹ ਦੂਏ ਦੋ ਕੁ ਘਰ ਸੀਗੇ ਮੇਰਾ ਖਿਆਲ। ਆਹ ਨੂਰ ਬਾਅਦ ਚ ਆਇਆ, ਫਿਰ ਆਸਮਾਈ ਲੂਣੀ। ਇਹ ਪਾਣੀ ਭਰਦੇ ਸੀ, ਉੱਥੇ ਹਲਟੀ ਸੀ।
ਸਹੀ।
ਮੇਰੀ ਸੁਰਤ ਚ।
ਠੀਕ। ਤੇ ਜਿਹੜੇ ਖੂਹ ਦੋ ਸੀ, ਖੂਹ ਦਾ ਕੋਈ ਨਾਮ ਵੀ ਹੈਗਾ ਸੀ ਕਿ?
ਉੱਥੇ ਖੂਹੀ ਸੀਗੀ।
ਸਕੂਲ ਵਾਲੀ?
ਉਹ ਬੋਕਿਆਂ ਨਾਲ ਪਾਣੀ ਕੱਢਦੇ ਸੀ।
ਠੀਕ।
ਇੱਥੇ ਟੈਂਕੀ ਜਿੱਥੇ ਲੱਗੀ ਐ, ਇੱਥੇ ਹਲਟੀ ਸੀ।
ਠੀਕ।
ਝੋਟੀ ਨਾਲ ਜੋੜਦੇ ਸੀ।
ਬਲਦਾਂ ਦੇ ਟਿੰਡਾਂ ਤੇ ਚੱਲਣ ਵਾਲਾ ਖੂਹ?
ਟਿੰਡਾਂ।
ਟਿੰਡਾਂ ਤੇ ਚੱਲਣ ਵਾਲਾ ਖੂਹ।
ਹਾਂ।
ਮੈਂ ਖੂਹ ਦਾ ਕੋਈ ਨਾਮ ਵੀ ਹੈਗਾ ਸੀ ਬਾਬਾ ਜੀ ਕਿ ਨਹੀਂ?
ਖੂਹ ਦਾ ਨਾਂ ਲਿਖਿਆ ਸੀ ਗੁਰਮੁਖੀ ਜਿਹੀ, ਸਾਨੂੰ ਨਹੀਂ ਪੜ੍ਹਿਆ ਜਾਂਦਾ।
ਅੱਛਾ, ਅੱਛਾ, ਅੱਛਾ।
ਗੁਰਮੁਖੀ ਲਿਖੀ ਸੀ।
ਗੁਰਮੁਖੀ ਲਿਖੀ ਸੀ ਖੂਹ ਤੇ?
ਗੁਰਮੁਖੀ ਲਿਖੀ ਸੀ ਨਾ ਇਹ,
ਲਿਖੀ ਸੀ ਉਹਨਾਂ ਨੇ।
ਹਾਂਜੀ, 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 ਹਾਂਜੀ।
ਸਾਤੋਂ ਥੋੜ੍ਹ ਪੜ੍ਹ ਹੁੰਦੀ ਸੀ।
ਸਹੀ। ਸਕੂਲ ਆਲੇ ਦੁਆਲੇ ਵਾਲੇ ਪਿੰਡਾਂ 'ਚ ਵੀ ਸੀ ਕਿ ਆਪਣੇ ਪਿੰਡ ਦਾ ਹੀ ਪਹਿਲਾ ਸਕੂਲ ਸੀ?
ਆਪਣੇ ਪਿੰਡ 'ਚ ਸੀ ਜ਼ਿਆਦਾ।
ਠੀਕ, ਆਲੇ ਦੁਆਲੇ।
ਕਿੱਥੇ ਹਾਜੀ ਸ਼ੇਰ, ਸਾਰੇ ਇੱਥੇ ਆਉਂਦੇ ਸੀ।
ਹਾਜੀ ਸ਼ੇਰ ਇੱਥੇ ਬਾਹਰ।
ਆਹ ਮਾਹਣੇ ਤੱਕ ਜੀ।
ਠੀਕ।
57, 55 ਇੱਥੇ ਸੀ।
ਸਾਰੇ ਇੱਥੇ ਹੀ ਪੜ੍ਹਨ ਆਉਂਦੇ ਸੀ।
ਸਭ ਇੱਥੇ।
ਹੁਣ ਇੱਕ ਸਕੂਲ ਹੈ ਕਿ ਹੋਰ ਵੱਧ ਗਏ ਸਕੂਲ?
ਹੁਣ ਤਾਂ ਹੋਰ ਵੱਧ ਗਏ ਥਾਂ ਥਾਂ ਪਿੰਡ ਵਿੱਚ, ਹਰ ਪਿੰਡ 'ਚ।
ਹਾਈ ਸੈਕੰਡਰੀ ਹੋ ਗਿਆ ਕੁੜੀਆਂ।
ਯਾਨੀ ਇੱਥੇ ਕਾਲਜ ਬਣ ਗਿਆ ਆ, ਹਲੇ ਚਾਲੂ ਨਹੀਂ ਹੋਇਆ।
ਕਾਲਜ ਬਣ ਗਿਆ।
ਬਣ ਗਿਆ। ਲੜਕੀਆਂ ਦਾ ਚਾਲੂ ਹੈ, ਲੜਕਿਆਂ ਦਾ ਨਹੀਂ।
ਠੀਕ, ਠੀਕ, ਸਹੀ। ਤੇ ਇਹ ਕਿਹੜੀ ਕਿਹੜੀ ਫਸਲ ਬਾਬਾ ਜੀ ਆਪਣੇ ਪਿੰਡ 'ਚ ਹੁੰਦੀ ਕਿ ਸਾਰੀਆਂ ਫਸਲਾਂ ਹੁੰਦੀਆਂ?
ਫਸਲਾਂ ਸਾਰੀਆਂ ਹੀ ਤਾਂ।
ਸੋਹਣੀ।
ਸਾਰੀਆਂ ਹੀ।
ਠੀਕ।
اک طرح گھٹ بیجدے آ۔
ٹھیک۔
باقی خربوزہ وی بیج لیندے، پھٹاں وی بیج لیندے آ، فصل ساری بیجدے آ۔
تے بابا جی، جیویں ہن ਪਿੰਡ ਦੀ ਰਿਹਾਇਸ਼ ਹੈਗੀ ਐ, ਇਹ ਸਾਰਾ ਪਿੰਡ ਓਨਾ ਹੀ ਐ ਕਿ ਵੱਧ ਗਿਆ ਰਿਹਾਇਸ਼ਾਂ ਨਾਲੋਂ?
ਬਹੁਤ।
ਡਬਲ ਹੋ ਗਿਆ।
ਉਹ ਤਾਂ ਡਬਲ ਦਾ ਵੀ ਟ੍ਰਿਪਲ ਆ।
ਸਹੀ, ਮਤਲਬ ਤੁਹਾਡੀ ਹੋਸ਼ 'ਚ ਕਿੰਨੇ ਕੁ ਘਰ ਸੀ?
ਇੱਥੇ ਜ਼ਮੀਨਾਂ ਨਹੀਂ ਸੂੰਦੀਆਂ, ਇੱਥੇ ਬੰਦੇ ਸੂੰਦੇ ਆ।
ਸਹੀ।
ਇੱਕ ਇੱਕ ਦੇ 10-10 ਘਰ ਬਣੇ ਆ। ਮੰਜੀਆਂ ਡਾਹੁਣ ਨੂੰ ਥਾਂ ਕੋਈ ਨਹੀਂ, ਕੰਧਾਂ ਆ ਗਈਆਂ ਵਿੱਚ।
ਸਹੀ।
ਜਿਨ੍ਹਾਂ ਨੇ ਦੁਹਾੜਿਆਂ ਦੇ ਦੁਹਾੜੇ ਨੱਪ ਲਏ, ਉਹਨਾਂ ਨੂੰ ਮਿਲ ਗਿਆ, ਬਾਕੀ ਦਿਆਂ ਨੂੰ ਕਿੱਧਰੋਂ ਲੱਭੇ?
ਸਹੀ। ਤੇ ਇਹ ਬਾਬਾ ਜੀ, ਪਹਿਲੇ ਕਿੰਨੇ ਕੁ ਘਰ ਪੱਕੇ ਸੀ ਜਿਹੜੇ ਤੁਸੀਂ ਵੇਖੇ ਨੇ?
ਆਹ ਲਾਈਨ ਸੀ, ਆਹ ਲਾਈਨ ਸੀ, ਇਹਦੇ ਪਿਛਲੀ ਲਾਈਨ ਸੀ।
ਸਹੀ।
ਇੱਕ ਉਹਦੇ ਪਿਛਲੀ ਲਾਈਨ ਸੀ।
ਠੀਕ।
ਹਾਂ, ਬਾਕੀ ਤਾਂ ਸਾਰੇ ਈ ਆਹ ਉੱਥੇ ਤਾਈਂ। ਇੱਧਰੋਂ ਵੀ ਵਧਿਆ, ਉੱਥੇ ਖਾਲਾ ਸੀਗਾ, ਉੱਥੇ ਕਣਕਾਂ ਬੀਜਦੇ ਸੀ, ਉਹ ਵੀ ਉੱਧਰ ਦੋ ਤਿੰਨ ਲਾਈਨਾਂ।
ਠੀਕ, ਠੀਕ।
ਇੱਕ ਲਾਈਨ ਹੈਗੀ ਲਾਟੀ, ਦੋ ਲਾਈਨਾਂ ਭੁੱਟੋ ਕਲੋਨੀ।
ਠੀਕ। ਤੇ ਬਾਬਾ ਜੀ, ਹੁਣ ਤਾਂ ਆਪਣੇ ਪਿੰਡ 'ਚ ਕੋਈ ਪੁਰਾਣੀ ਨਿਸ਼ਾਨੀ ਨਹੀਂ ਰਹੀ?
ਜਗ੍ਹਾ ਹੈ ਈ ਨਹੀਂ ਹੁਣ।
ਨਹੀਂ, ਪੁਰਾਣੀ ਨਿਸ਼ਾਨੀ ਮੈਂ ਕਿਹਾ ਕੋਈ ਨਹੀਂ ਰਹੀ ਹੋਣੀ।
ਹੈਗੀ ਆ, ਆਹ ਦੇ ਹਾਫਿਜ਼ ਦਾ ਘਰ।
ਠੀਕ।
ਸਾਹਿਬ ਦਾ ਜਿੱਥੇ ਗੁਰਦੁਆਰਾ।
ਇਹਨਾਂ ਦਾ ਸੀਗਾ।
ਗੁਰਦੁਆਰਾ ਸੀ।
ਗੁਰਦੁਆਰਾ।
ਸਹੀ। ਤੇ ਸਕੂਲ ਵੀ ਆਪਣਾ ਪੁਰਾਣਾ ਉੱਥੇ ਹੀ ਏ?
ਸਕੂਲ ਉੱਥੇ ਈ ਆ।
ਠੀਕ ਏ। ਢੱਠ ਕੇ ਬਣਿਆ ਉਹ?
ਕੁੜੀਆਂ ਮੁੰਡਿਆਂ ਦਾ?
ਕੁੜੀਆਂ ਕਿੱਥੇ, ਕੁੜੀਆਂ ਇੱਥੇ ਪੜ੍ਹਦੀਆਂ ਸੀ।
ਕਮਰੇ ਉੱਦਾਂ ਈ ਆ।
ਹਾਂ, ਕੁੜੀਆਂ ਦਾ ਨਵਾਂ ਬਣਿਆ।
ਇਮਾਰਤਾਂ ਨਵੀਆਂ ਬਣ
ਬੱਚੀਆਂ ਇੱਥੇ ਪਹਿਲਾਂ ਸਕੂਲ ਖੋਲ੍ਹਿਆ ਸੀ ਬੱਚਿਆਂ ਦਾ।
ਪੁਰਾਣਾ ਉਵੇਂ ਈ।
ਉਹੀ ਆ, ਉਹਨਾਂ ਹੀ ਪੂਰਾ।
ਫੇਰ ਉਹ ਸਕੂਲ ਬਣ ਗਿਆ ਤੇ ਫੇਰ ਸਕੂਲ ਬੱਚਿਆਂ ਦਾ ਇੱਥੋਂ ਉੱਥੇ ਲੈ ਗਏ, ਇਹ ਇਮਾਮ ਨੂੰ ਦੇ ਦਿੱਤਾ।
ਸਹੀ, ਸਹੀ। ਅੱਛਾ, ਪਹਿਲੇ ਇੱਥੇ ਕੁੜੀਆਂ ਦਾ ਸਕੂਲ ਬਣਿਆ ਸੀ?
ਕੁੜੀਆਂ ਦਾ ਸਕੂਲ ਸੀ ਇੱਥੇ, ਹੋਰ ਜਗ੍ਹਾ ਕੋਈ ਨਹੀਂ ਸੀ, ਬਣਿਆ ਕੋਈ ਨਹੀਂ ਸੀ ਨਾ, ਇੱਥੇ ਸੀ ਬੱਚੀਆਂ ਪੜ੍ਹਦੀਆਂ।
ਹੋਰ ਕੋਈ ਗੱਲ ਦੱਸੋ ਬਾਬਾ ਜੀ ਆਪਣੇ ਪਿੰਡ ਬਾਰੇ। ਹੁਣ ਲੋਕਲ ਜਿਵੇਂ ਮਹਾਜਰ ਸਾਰੇ ਰਹਿੰਦੇ ਰਲ ਮਿਲ ਕੇ ਸੋਹਣੇ ਤਰੀਕੇ ਨਾਲ।
ਰਲ ਮਿਲ ਕੇ।
ਸਹੀ।
ਜ਼ਿੰਦਗੀ ਬਸਰ ਬਹੁਤ ਸੋਹਣੀ ਹੁੰਦੀ ਆ।
ਸਹੀ, ਸਹੀ।
ਰਿਸ਼ਤੇਦਾਰੀਆਂ ਵੀ ਇੱਕ ਦੂਏ ਨਾਲ ਕੀਤੀਆਂ।
ਸਹੀ, ਵੀ ਅਮਨ, ਅਮਨ ਹੈ, ਅਮਨ ਸਕੂਨ।
269 ਖੁਸ਼।
ਇਹ ਤਾਂ ਪਿੰਡ ਬਹੁਤ ਅੱਛਾ ਸੀ, ਆਲੇ ਦੁਆਲੇ ਦੇ ਪਿੰਡ ਸਮਾਂ ਗਲਤ ਸੀ।
ਠੀਕ, ਠੀਕ।
ਨਿੱਤ ਲੜਾਈਆਂ ਹੁੰਦੀਆਂ ਰਹਿਣੀਆਂ।
ਸਹੀ।
ਇਹ ਤਾਂ ਬਹੁਤ ਅੱਛਾ ਪਿੰਡ
ਵੀ ਅਮਨ ਪਸੰਦ ਲੋਕ ਸਾਰੇ ਰਲ ਮਿਲ ਕੇ, ਜਿੰਨੀਆਂ ਵੀ ਬਰਾਦਰੀ ਬੈਠੀ, ਪਿਆਰ ਮੁਹੱਬਤ ਨਾਲ ਰਹਿਣਾ।
ਹਾਂ। ਬਿਲਕੁਲ।
ਠੀਕ, ਠੀਕ ਹੋ ਗਿਆ ਬਾਬਾ ਜੀ, ਬੜੀ ਮਿਹਰਬਾਨੀ, ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਆਪਣਾ ਟਾਈਮ ਦਿੱਤਾ।